ਥਾਈਲੈਂਡ ਤੋਂ ਵਾਪਸ ਆ ਰਹੇ ਇੱਕ ਵਿਅਕਤੀ ਨੂੰ ਜਦੋਂ ਕਿ ਕਸਟਮ ਵਿਭਾਗ ਨੇ ਗ੍ਰਿਫਤਾਰ ਕਰ ਲਿਆ, ਤਾਂ ਉਸ ਤੋਂ ਬਾਅਦ ਉੱਥੇ ਅਫੜਾ ਤਫੜੀ ਦਾ ਮਾਹੌਲ ਪੈਦਾ ਹੋ ਗਿਆ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਥਾਈਲੈਂਡ ਤੋਂ ਵਾਪਸ ਆ ਰਹੇ ਇੱਕ ਵਿਅਕਤੀ ਦੀ ਗ੍ਰਿਫਤਾਰੀ ਮੁੰਬਈ ਏਅਰਪੋਰਟ ਤੇ ਹੋਈ ਹੈ, ਜਦੋਂ ਕਿ ਕਸਟਮ ਵਿਭਾਗ ਨੂੰ ਸੂਤਰਾਂ ਦੇ ਹਵਾਲੇ ਤੋਂ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਜਾਣਕਾਰੀ ਮਿਲੀ ਸੀ ਕਿ ਇੱਕ ਵਿਅਕਤੀ ਦੇ ਕੋਲੋਂ ਸੁਗੰਧਿਤ ਬੈਗ ਹੈ, ਯਾਨੀ ਕਿ ਇੱਕ ਅਜਿਹਾ ਬੈਗ ਜਿਸ ਦੇ ਕੋਲੋਂ ਬਹੁਤ ਜ਼ਿਆਦਾ ਸੁਗੰਧ ਆ ਰਹੀ ਹੈ ਔਰ ਖੁਸ਼ਬੂ ਆ ਰਹੀ ਹੈ ਔਰ ਜਿਸ ਦੇ ਵਿੱਚ ਕੁਝ ਅਜਿਹੀਆਂ ਚੀਜ਼ਾਂ ਪਾਈਆਂ ਗਈਆਂ ਜਿਸ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਕਸਟਮ ਵਿਭਾਗ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਜਦੋਂ ਉਸ ਵਿਅਕਤੀ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ, ਉਸ ਦੀ ਜਾਂਚ ਹੋਈ ਤਾਂ ਉਹ ਵਿਅਕਤੀ ਇੱਕ ਸਮੇਂ ਤੇ ਘਬਰਾ ਗਿਆ ਤੇ ਜਦੋਂ ਉਹ ਘਬਰਾਇਆ ਹੋਇਆ ਸੀਗਾ ਤੇ ਇੱਕਦਮ ਹੀ ਉਸਦੇ ਬੈਗ ਦੀ ਚੈਕਿੰਗ ਹੋਈ ਤਾਂ ਉਹਨਾਂ ਦੇ ਵਿੱਚੋਂ ਅਲੱਗ ਪ੍ਰਜਾਤੀਆਂ ਦੇ ਪਾਏ ਗਏ ਜਾਨਵਰ ਜਿਹੜੇ ਮਿਲੇ ਸਨ। ਤੇ ਦੱਸ ਦਈਏ ਕਿ ਪੰਜ ਕਛੂਏ ਤੇ 47 ਜ਼ਹਿਰੀਲੇ ਸੱਪ ਜਿਹੜੇ ਮਿਲੇ ਨੇ, ਯਾਨੀ ਕਿ ਹੁਣ ਦੱਸ ਦਈਏ ਕਿ ਉਹਨਾਂ ਦੀ ਤਸਕਰੀ ਜਿਹੜੀ ਆ ਕੀਤੀ ਜਾ ਰਹੀ ਸੀ, ਬੈਗਸ ਦੇ ਵਿੱਚ ਪਾ ਕੇ ਉਹਨਾਂ ਨੂੰ ਲਿਆਂਦਾ ਗਿਆ ਹੈ। ਹਾਲਾਂਕਿ ਇਹ ਤਸਕਰੀ ਕਿਉਂ ਹੋਈ ਹੈ ਔਰ ਕੀ ਇਹ ਤਸਕਰੀ ਦੇ ਨਾਲ ਕੀ ਕੁਝ ਹੁੰਦਾ ਹੈ, ਉਸ ਚੀਜ਼ਾਂ ਨੂੰ ਲੈ ਕੇ ਜਾਣਕਾਰੀ ਵੀ ਸਾਹਮਣੇ ਆ ਚੁੱਕੀ ਹੈ। ਦਰਅਸਲ ਜਾਣਕਾਰੀ ਇਸ ਬਾਬਤ ਹੈ, ਕਿਹਾ ਜਾ ਰਿਹਾ ਹੈ ਕਿ ਇਹ ਕਛੂਏ ਇਨਸਾਨਾਂ ਦੇ ਲਈ ਵੀ ਨੁਕਸਾਨਦਾਇਕ ਨਹੀਂ ਹਨ ਤੇ ਜਿਹੜੇ ਸੱਪ ਸੀਗੇ ਇਹ ਵੀ ਇਨਸਾਨਾਂ ਦੇ ਲਈ ਜ਼ਹਿਰੀਲੇ ਨਹੀਂ ਹਨ, ਯਾਨੀ ਕਿ ਕੋਈ ਵੀ ਹਿਸਟਰੀ ਦੇ ਵਿੱਚ ਹਾਲੇ ਜਾਣਕਾਰੀ ਨਹੀਂ ਆਈ ਕਿ ਇਹਨਾਂ ਸੱਪਾਂ ਨੇ ਕਿਸੇ ਇਨਸਾਨ ਨੂੰ ਕੱਟਿਆ ਹੋਵੇ, ਯਾਨੀ ਕਿ ਡੰਗ ਮਾਰਿਆ ਹੋਵੇ, ਡੱਸਿਆ ਹੋਵੇ। ਪਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਕਿਤੇ ਨਾ ਕਿਤੇ ਪਰ ਇਹਨਾਂ ਦੀ ਤਸਕਰੀ ਜਿਹੜੀ ਆ ਉਹ ਬਹੁਤ ਮਹਿੰਗੇ ਭਾਅ ਤੇ ਹੈ, ਲੱਖਾਂ ਦੇ ਹਿਸਾਬ ਦੇ ਨਾਲ ਵੱਡੇ ਪੱਧਰ ਦੀ ਤਸਕਰੀ ਹੈ, ਬਲੈਕ ਮਾਰਕੀਟ ਕਹਿ ਸਕਦੇ ਇਸ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਇਹ ਤਸਕਰੀ ਜਿਹੜੀ ਆ ਕੀਤੀ ਜਾਣੀ ਸੀਗੀ। ਪਰ ਪਹਿਲਾਂ ਹੀ ਕਸਟਮ ਵਿਭਾਗ ਨੇ ਜੋ ਹੈ ਰੋਕ ਲਿੱਤਾ ਮੌਕੇ ਤੇ ਹੀ ਤੇ ਉਸ ਵਿਅਕਤੀ ਦੀ ਗ੍ਰਿਫਤਾਰੀ ਹੋ ਗਈ ਹੈ। ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਦੱਸ ਦਈਏ ਕਿ ਇਹਨਾਂ ਪੰਜ ਕਛੂਆਂ ਦੀਆਂ ਜਿਹੜੀਆਂ ਇਹਨਾਂ ਦੀ ਬਾਡੀ ਆ, ਇਹਨਾਂ ਦਾ ਸਟਰਕਚਰ ਕਹਿ ਸਕਦੇ, ਬਹੁਤ ਵੱਖਰੇ ਢੰਗ ਨਾਲ ਸੀਗਾ ਔਰ ਇਹ ਸੱਪ ਵੀ ਕਿਸੇ ਨੂੰ ਵੀ ਇਹਨਾਂ ਨੇ ਇਨਸਾਨਾਂ ਨੂੰ ਨਹੀਂ ਵੱਢਿਆ, ਪਰ ਬਹੁਤ ਜ਼ਹਿਰੀਲੇ ਦੱਸੇ ਜਾ ਰਹੇ ਨੇ। ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਹੁਣ ਇਹਨਾਂ ਦੀ ਤਸਕਰੀ ਵੱਡੇ ਪੱਧਰ ਤੇ ਕੀਤੀ ਜਾਣੀ ਸੀ, ਪਰ ਮੁੰਬਈ ਏਅਰਪੋਰਟ ਦੇ ਉੱਤੇ ਇਹਨਾਂ ਨੂੰ ਰੋਕ ਲਿੱਤਾ ਗਿਆ, ਇਸ ਵਿਅਕਤੀ ਦੀ ਤੇ ਗ੍ਰਿਫਤਾਰੀ ਹੋਈ ਹੈ, ਜਿਸ ਤੋਂ ਬਾਅਦ ਹੁਣ ਲੋਕ ਤੁਸੀਂ ਅਕਸਰ ਸੁਣੇ ਹੋਣਗੇ ਜਦੋਂ ਸੋਨਾ ਲੈ ਕੇ ਆਉਂਦੇ ਨੇ ਔਰ ਵੱਖ-ਵੱਖ ਥਾਵਾਂ ਤੇ ਉਹਨਾਂ ਦੇ ਵੱਲੋਂ ਸੋਨਾ ਲੁਕੋਇਆ ਹੁੰਦਾ, ਗੋਲਡ ਦੀ ਤਸਕਰੀ ਹੁੰਦੀ ਹੈ। ਪਰ ਹੁਣ ਦੇਖੋ ਕਿਵੇਂ ਇਹਨਾਂ ਜਾਨਵਰਾਂ ਦੀ ਤਸਕਰੀ ਕੀਤੀ ਜਾ ਰਹੀ ਸੀਗੀ, ਜਿਸ ਨੂੰ ਲੈ ਕੇ ਵੱਡੇ ਪੱਧਰ ਤੇ ਖੁਲਾਸੇ ਹੋ ਗਏ ਨੇ। ਤਾਂ ਇਹ ਮੌਕੇ ਤੇ ਕਾਫੀ ਜ਼ਿਆਦਾ ਮਾਮਲਾ ਭਖ ਗਿਆ ਸੀਗਾ, ਜਿਸ ਤੋਂ ਬਾਅਦ ਐਕਸ ਦੇ ਉੱਤੇ ਪੋਸਟ ਵੀ ਪਾਈ ਗਈ, ਜਿਸ ਤੋਂ ਬਾਅਦ ਹੁਣ ਇਸ ਤੇ ਪੂਰੇ ਮਾਮਲੇ ਤੇ ਜਾਂਚ ਕੀਤੀ ਜਾ ਰਹੀ ਹੈ। ਕਸਟਮ ਵਿਭਾਗ ਨੇ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹ ਤਸਕਰੀ ਕਿਉਂ ਹੋਣੀ ਹੈ, ਕੀ ਕੀ ਕਾਰਨ ਸੀਗੇ, ਸਾਰੀਆਂ ਚੀਜ਼ਾਂ ਬਾਰੇ ਖੁਲਾਸੇ ਹੋਣਗੇ। ਬਲੈਕ ਮਾਰਕੀਟ ਦੇ ਵਿੱਚ ਇਹਨਾਂ ਜਾਨਵਰਾਂ ਦੀ ਤਸਕਰੀ ਕੀਤੀ ਜਾਣੀ ਸੀ ਔਰ ਦੱਸ ਦਈਏ ਕਿ ਇੰਡੋਨੇਸ਼ੀਆ ਜਾਂ ਥਾਈਲੈਂਡ ਜਾਂ ਹੋਰ ਥਾਵਾਂ ਤੇ ਅਜਿਹੀ ਤਸਕਰੀ ਹੁੰਦੀ ਹੈ। ਕਈ ਲੋਕ ਸੋਚਦੇ ਨੇ ਕਿ ਇਸ ਦੀ ਘੱਟ ਸਜ਼ਾ ਹੁੰਦੀ ਹੈ, ਕਿਉਂਕਿ ਇਸ ਨੂੰ ਇਲੀਗਲ ਵੀ ਨਹੀਂ ਮੰਨਿਆ ਜਾਂਦਾ ਹੈ ਜਾਨਵਰਾਂ ਦੀ ਤਸਕਰੀ, ਤੇ ਇਸੇ ਤਰੀਕੇ ਦੇ ਨਾਲ ਇਸ ਨੂੰ ਤਸਕਰੀ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਪਰ ਇਸ ਦੇ ਵਿੱਚ ਕਹਿ ਸਕਦੇ ਹਾਂ ਕਿ ਮੁਨਾਫਾ ਜ਼ਿਆਦਾ ਹੈ, ਜੁਰਮਾਨਾ ਘੱਟ ਹੈ, ਇਸ ਕਰਕੇ ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ ਨੇ। ਪਰ ਬੇਹੱਦ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦਰਅਸਲ ਦੱਸੀਏ ਕਿ ਇੱਕ ਵਿਅਕਤੀ ਜਾਨਵਰਾਂ ਦੀ ਤਸਕਰੀ ਕਰਦਾ ਏਅਰਪੋਰਟ ਤੇ ਗ੍ਰਿਫਤਾਰ ਕੀਤਾ ਗਿਆ ਹੈ।